ਤੁਸੀਂ Sky News Punjab ਦੇ ਨਾਲ ਜੁੜੇ ਹੋ ਤੇ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਖੜੇ ਆ। ਤਸਵੀਰ ਬਦਲਦੀ ਦਿਖਾਈ ਦੇ ਰਹੀ ਹੈ ਕਿਉਂਕਿ ਅੱਜ ਇੱਕ ਐਲਾਨ ਕੀਤਾ ਗਿਆ, ਰੇਲ ਗੱਡੀਆਂ ਰੋਕਣੀਆਂ ਨੇ। ਸੁਖਵਿੰਦਰ ਸਿੰਘ ਸਭਰਾ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਕਿਸਾਨ ਆਗੂ ਨੇ, ਵੱਡਾ ਰੁਤਬਾ ਰੱਖਦੇ ਨੇ, ਕਿਸਾਨਾਂ ਦੀ ਆਵਾਜ਼ ਹੈ ਜਿਹੜੀ ਉਹ ਲਗਾਤਾਰ ਚੁੱਕਦੇ ਰਹਿੰਦੇ ਨੇ ਤੇ ਹੁਣ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜਨਾਬ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਇਹੀ ਹੈ ਕਿ ਕੇਂਦਰ ਸਰਕਾਰ ਨੇ ਪੰਜ ਫਸਲਾਂ ਦੇ ਉੱਤੇ ਐਮਐਸਪੀ ਦਾ ਐਲਾਨ ਕਰ ਦਿੱਤਾ ਹੈ, ਉਹਨੂੰ ਕਿਵੇਂ ਵੇਖਦੇ ਹੋ, ਕੀ ਉਹ ਫਾਇਦੇਮੰਦ ਹੈ?
ਵੇਖੋ ਜੀ, ਜਿਹੜਾ ਕੇਂਦਰ ਨੇ ਐਲਾਨ ਕੀਤਾ ਵਾ, ਅਸਲ ਦੇ ਵਿੱਚ ਉਹ ਨੈਰੇਟਿਵ ਤੋਰਨਾ ਚਾਹੁੰਦੇ ਆ, ਇੱਧਰ ਅੱਖਾਂ ਦੇ ਵਿੱਚ ਘੱਟਾ ਪਾ ਰਹੇ ਆ। ਅਠਾਰਾਂ ਤਰੀਕ ਦੀ ਮੀਟਿੰਗ ਦੇ ਵਿੱਚ ਵੀ ਇਹੋ ਪ੍ਰਪੋਜ਼ਲ ਲੈ ਕੇ ਆਏ ਸੀਗੇ ਮੰਤਰੀ, ਤੇ ਅਸੀਂ ਮੀਟਿੰਗ ਕਰਨ ਤੋਂ ਬਾਅਦ ਕਿਹਾ ਵੀ ਅਸੀਂ ਵਿਚਾਰਾਂਗੇ।
ਹਾਂਜੀ,
ਜਦੋਂ ਅਸੀਂ ਮਾਹਿਰਾਂ ਨਾਲ ਵਿਚਾਰ ਕੀਤੀ, ਜਦੋਂ ਅਸੀਂ ਆਪਣੇ ਫੋਰਮਾਂ ਦੇ ਵਿੱਚ ਵਿਚਾਰ ਕੀਤੀ, ਤੇ ਉਹ ਸਿੱਧਾ ਹੀ ਸਾਨੂੰ ਕੰਟਰੈਕਟ ਫਾਰਮਿੰਗ ਵਾਲੇ ਲੈ ਕੇ ਜਾਣ ਵਾਲਾ ਉਹ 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 ਫਾਰਮੂਲਾ ਲੈ ਕੇ ਆਏ ਆ।
ਸੀਗਾ, ਹਾਂ
ਉਸ ਫਾਰਮੂਲੇ ਨਾਲ ਅਸੀਂ ਸਹਿਮਤ ਨਹੀਂ। ਇਹ ਪੰਜਾਂ ਸਾਲਾਂ ਦੀ ਕਹਿ ਰਿਹਾ ਵੀ ਪੰਜਾਂ ਸਾਲਾਂ ਵਾਸਤੇ ਐਮਐਸਪੀ ਦੇ ਰਹੇ ਆ, ਪੰਜਾਂ ਸਾਲਾਂ ਤੋਂ ਬਾਅਦ ਕਿਸਾਨ ਇੱਥੋਂ ਚੱਲ ਜਾਣਾ ਵਾ ਜਾਂ ਖੇਤੀ ਹੋਣੋਂ ਹਟ ਜਾਣੀ ਆ। ਅਸਲ ਦੇ ਵਿੱਚ ਇਹ ਗੱਲ ਆ ਕਾਨੂੰਨ ਬਣਾਉਣ ਦੀ। ਰਾਹੁਲ ਗਾਂਧੀ ਨੇ ਵੀ ਪਹਿਲਾਂ ਕਿਹਾ ਸੀਗਾ ਵੀ ਅਸੀਂ ਐਮਐਸਪੀ ਜਾਰੀ ਰੱਖਾਂਗੇ, ਪਰ ਸਾਡਾ ਸਾਡਾ ਇਧਰੋਂ ਮੋੜਵਾਂ ਗਿਆ ਵੀ ਸਾਨੂੰ ਐਮਐਸਪੀ ਨਹੀਂ, ਸਾਨੂੰ ਐਮਐਸਪੀ ਤੇ ਗਰੰਟੀ ਕਾਨੂੰਨ ਚਾਹੀਦਾ ਵਾ। ਗੱਲ ਮੋਦੀ ਜੀ ਨਾਲ, ਗੱਲ ਸਾਡੀ ਸਿਆਸੀ ਤਰ੍ਹਾਂ ਨਾਲ ਗਰੰਟੀ ਕਾਨੂੰਨ ਦੀ ਆ, ਤੇ ਗਰੰਟੀ ਕਾਨੂੰਨ ਉਦੋਂ ਬਣੂਗਾ ਜਦੋਂ ਵਿਸ਼ਵ ਵਪਾਰ ਦੀਆਂ ਨੀਤੀਆਂ ਚੋਂ ਬਾਹਰ ਆਉਣਗੇ। ਅਸਲ ਦੇ ਵਿੱਚ ਵਿਸ਼ਵ ਵਪਾਰ ਦੀਆਂ ਨੀਤੀਆਂ ਨੂੰ ਲਾਗੂ ਕਰਨਾ ਉਹ ਦੇਸ਼ ਵਾਸਤੇ, ਕਿਸਾਨੀ ਵਾਸਤੇ, ਕਿਸਾਨਾਂ ਮਜ਼ਦੂਰਾਂ ਵਾਸਤੇ ਘਾਤਕ ਵਾ। ਇਹ ਜਿਹੜਾ ਨੈਰੇਟਿਵ ਸਿਰਜ ਰਹੇ ਆ ਕੇਂਦਰ ਦੀ ਸਰਕਾਰ ਆਪਣੀ ਮੀਡੀਆ ਰਾਹੀਂ, ਇਹਦਾ ਅਸੀਂ ਮਤਲਬ ਪੁਰਜੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ, ਸਾਰੀਆਂ ਜਥੇਬੰਦੀਆਂ, ਸਾਰੇ ਫੋਰਮ, ਔਰ ਇਹ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਜਿਹੜਾ ਵਾ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਕਰੇ ਔਰ ਸਾਰੀਆਂ ਫਸਲਾਂ ਸਰਕਾਰ ਸਮੇਤ ਫਲ, ਸਬਜ਼ੀਆਂ, ਉਹਨਾਂ ਨੂੰ ਜਿਹੜੇ ਕੋਕੋਨਟ ਵਗੈਰਾ ਵਾ, ਉਹਨਾਂ ਨੂੰ ਚੁੱਕਣ ਦੀ ਗਰੰਟੀ ਕਰੇ।
ਇੱਕ ਹੋਰ ਚੀਜ਼ ਹੈ, ਜਿਹੜਾ ਇਹ ਐਲਾਨ ਕੀਤਾ ਗਿਆ ਨਾ, ਇਹਦੇ ਨਾਲ ਇਹ ਮੈਂ ਸਾਰੇ ਸਾਰੇ ਜਿੰਨੇ ਵੀ ਆਪਣੇ ਕਿਸਾਨ ਵੀਰ ਖੜੇ ਨੇ ਇੱਥੇ, ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਇੱਕ ਧਾਰਨਾ ਇਹ ਕਰੀ ਜਾ ਰਹੀ ਹੈ ਕਿ ਜਦੋਂ ਹੁਣ ਪੰਜ ਸਾਲ ਦੀ ਗੱਲ ਕਰਤੀ ਕਿ ਪੰਜ ਸਾਲ ਵਾਸਤੇ ਅਸੀਂ ਐਮਐਸਪੀ ਦੇਵਾਂਗੇ, ਉਹ ਕਹਿੰਦੇ ਨੇ ਇੱਕ ਤਬਕਾ ਹੈਗਾ ਜਿਹੜਾ ਕਹਿੰਦਾ ਕਿ ਇਹ ਬੰਦ ਨਹੀਂ ਕਰ ਸਕਦੇ ਪੰਜ ਸਾਲ ਬਾਅਦ। ਜਨਾਬ, ਇਹ ਗੱਲ ਆਖੀ ਜਾ ਰਹੀ ਹੈ ਕਿ ਜਿਵੇਂ ਫ੍ਰੀ ਦਾ ਆਟਾ ਦਾਲ, ਮੁਫਤ ਵਾਲੀਆਂ ਸਕੀਮਾਂ, ਬਿਜਲੀ ਹੋ ਗਈ, ਹੋਰ ਬੜੀਆਂ ਚੀਜ਼ਾਂ ਹੋ ਗਈਆਂ, ਉਹ ਕਹਿੰਦੇ ਵੀ ਇਹਨਾਂ ਵਾਂਗ ਜਦੋਂ ਕੇਰਾ ਇਹਨਾਂ ਨੇ ਇਹ ਕਹਿਤਾ ਕਿ ਅਸੀਂ ਪੰਜ ਸਾਲ ਵਾਸਤੇ ਦੇਵਾਂਗੇ, ਪੰਜ ਸਾਲ ਤੋਂ ਬਾਅਦ ਦੇ ਵਿੱਚ ਵੀ ਉਹਨਾਂ ਨੂੰ ਉਹ ਚੀਜ਼ ਮਜਬੂਰੀ ਬਸ ਕੰਟੀਨਿਊ ਕਰਨੀ ਪਏਗੀ। ਤੁਹਾਨੂੰ ਕੀ ਲੱਗਦਾ ਕਿ ਕੰਟੀਨਿਊ ਹੋ ਸਕਦੇ ਜਾਂ ਫਿਰ ਉਹਨੂੰ ਉੱਥੋਂ ਕੱਟ ਦੇਣਗੇ ਪੰਜ ਸਾਲ ਬਾਅਦ?
ਭੁਲੇਖਾ ਵਾ ਇਹ ਦੁਨੀਆ ਦਾ, ਜਿਹੜੇ ਵੀਰ ਸਾਡੇ ਕਹਿ ਰਹੇ ਆ ਨਾ ਵੀ ਇਹ ਪੰਜ ਸਾਲ ਬਾਅਦ ਨਹੀਂ ਕੱਟ ਸਕਦੇ। ਰੇਲ ਇਹਨਾਂ ਨੇ ਵੇਚਤੀ ਆ, ਤੇਲ ਕੰਪਨੀਆਂ ਵੇਚਤੀਆਂ, ਪੰਜਾਂ ਸਾਲਾਂ ਬਾਅਦ ਵਾਪਸ ਆਈਆਂ। ਰੋਡ ਵੇਚਤੇ ਆ, ਪੰਜਾਂ ਸਾਲਾਂ ਬਾਅਦ ਵਾਪਸ ਆਏ ਆ। ਮਤਲਬ ਕੋਈ ਚੀਜ਼ ਵਾਪਸ ਨਹੀਂ ਆਉਣੀ। ਜਿਹੜੀ ਚੀਜ਼ ਇੱਕ ਵਾਰ ਪਬਲਿਕ ਦੇ ਹੱਥਾਂ ਵਿੱਚੋਂ ਨਿਕਲ ਗਈ, ਜਿਹੜਾ ਅਦਾਰਾ ਪਬਲਿਕ ਦੇ ਕੋਲੋਂ ਚਲੇ ਗਿਆ, ਉਹਦੀ ਵਾਪਸੀ ਦੀ ਕੋਈ ਉਮੀਦ ਨਾ ਰੱਖੋ ਜਿੰਨੀ ਦੇਰ ਤੱਕ ਦੁਨੀਆ ਉਥਲ ਪੁਥਲ ਨਹੀਂ ਹੁੰਦੀ।
ਮਤਲਬ ਮਾਂ ਪਰਲੋ ਆਉਣ ਤੋਂ ਬਾਅਦ ਤੇ ਉਹ ਵਾਪਸ ਆ ਸਕਦੀ ਆ, ਪਰ ਜੇ ਆ ਜਿਉਂਦਿਆਂ ਜਿਉਂਦਿਆਂ ਜਾਂ ਇਹਨਾਂ ਦੀ ਅਗਲੀ ਪੀੜ੍ਹੀ ਪੀੜ੍ਹੀ ਜਿਉਂਦਿਆਂ ਉਹ ਚੀਜ਼ ਵਾਪਸ ਇੱਥੇ ਮਿਲ ਜਵੇ ਇਹਨਾਂ ਨੂੰ, ਇਹ ਕਦੀ ਨਹੀਂ ਹੋ ਸਕਦਾ।
ਹਾਂ,
ਆਪਣੀ ਮਾਨਸਿਕਤਾ ਉਹ ਸਹੀ ਕਰਨ। ਅਸਲ ਦੇ ਵਿੱਚ ਇਹ ਆ ਵੀ ਪਬਲਿਕ ਅਦਾਰਿਆਂ ਨੂੰ ਪਬਲਿਕ ਵਾਸਤੇ ਹੀ ਰਹਿਣ ਦੇਣਾ, ਉਹ ਕਿਤੇ ਚ- ਚੰਗਾ ਹੁੰਦਾ, ਕਿਤੇ ਲਾਹੇਵੰਦ ਹੁੰਦਾ। ਹੁਣ ਪਬਲਿਕ ਅਦਾਰਾ ਇੱਕ ਇੱਕ ਕਰਕੇ ਇਹ ਕਾਰਪੋਰੇਟ ਜਗਤ ਨੂੰ ਵੇਚ ਰਹੇ ਆ ਔਰ ਕਾਰਪੋਰੇਟ ਜਗਤ ਖਰੀਦ ਰਿਹਾ ਵਾ।
ਬਿਲਕੁਲ।
ਇੱਥੇ ਇਹ ਫੈਲਾਈ ਜਾ ਰਹੀ ਆ ਵੀ ਇਹ ਭਾਈ ਪਬਲਿਕ ਅਦਾਰੇ ਸਾਰੇ ਜੇ ਘਾਟੇ ਵਾਲਾ ਸੌਦਾ। ਅਸੀਂ ਕਹਿੰਦੇ ਜੇ ਘਾਟੇ ਵਾਲਾ ਸੌਦਾ, ਉਹਨੂੰ ਪ੍ਰਾਈਵੇਟ ਖਿਲਾੜੀ ਖਰੀਦਦਾ ਕਿਉਂ ਆ?
ਬਿਲਕੁਲ।
ਤੇ ਜੇ ਇਹ ਵਾਧੇ ਵਾਲਾ ਸੌਦਾ ਤੇ ਸਰਕਾਰ ਵੇਚਦੀ ਕਿਉਂ ਆ? ਇਹਦਾ ਮਤਲਬ ਮਿਲੀ ਭੁਗਤ ਵਾ, ਕਿਉਂਕਿ ਉਹਨਾਂ ਦੇ ਵਿੱਚ ਇਹਨਾਂ ਦਾ ਹਿੱਸਾ ਵਾ। ਜਿੰਨੇ ਹੁਣ ਤੱਕ ਪ੍ਰਾਈਵੇਟ ਸਕੂਲ ਖੁੱਲੇ ਆ ਸਾਡੇ ਸਰਕਾਰੀ ਸਕੂਲਾਂ ਦੇ ਮੁਕਾਬਲੇ, ਜਿੰਨੇ ਪ੍ਰਾਈਵੇਟ ਹਸਪਤਾਲ ਖੁੱਲੇ ਆ, ਉਹ ਸਾਰੇ ਇਹਨਾਂ ਦੇ ਹੀ ਆ। ਵੱਡੇ ਇਹਨਾਂ ਦੇ ਵਿੱਚ ਹਿੱਸੇ ਆ, ਇਹਨਾਂ ਦੀਆਂ ਹਿੱਸੇ ਪੱਤੀਆਂ ਵਾ। ਆਪਣੇ ਸਕੂਲਾਂ ਵਾਲੇ ਬੰਨੇ ਆਪਣੇ ਹਸਪਤਾਲਾਂ ਵਾਲੇ ਪ- ਖਿੱਚ ਕੇ ਲਗਾਏ ਆ। ਇਸੇ ਤਰ੍ਹਾਂ ਸਾਡਾ ਜਿਹੜਾ ਅਨਾਜ ਸੈਕਟਰ ਵਾ, ਉਹਨੂੰ ਵੀ ਇਹਨਾਂ ਨੇ ਆਪਣੀ ਹਿੱਸੇ ਪੱਤੀਆਂ ਵਾ। ਜਿੰਨੇ ਹੁਣ ਤੱਕ ਗੋਦਾਮ ਬਣੇ ਆ ਆਪਣੇ ਅ, ਸਾਂਭ ਸੰਭਾਲ ਲਈ ਅਨਾਜ ਦੀ, ਉਹਨਾਂ ਦੇ ਸਾਰਿਆਂ ਦਾ ਇਹਨਾਂ ਦਾ ਹਿੱਸਾ ਵਾ। ਇਹ ਆਪਣਾ ਨੈਰੇਟਿਵ ਜਿਹੜਾ ਨਾ ਉਹ ਸੈੱਟ ਕਰ ਰਹੇ ਆ। ਪਬਲਿਕ ਢੱਠੇ ਖੂਹ ਜਾਵੇ, ਇਹਨਾਂ ਨੂੰ ਇਹਦੇ ਨਾਲ ਕੋਈ ਸਰੋਕਾਰ ਨਹੀਂ। ਬਾਕੀ ਜਿਹੜੇ ਭੂਗੋਲਿਕ ਹਾਲਾਤ ਆ ਸਾਡੇ ਦੇਸ਼ ਦੇ, ਸਾਡੇ ਦੇਸ਼ ਦੀ ਜਿਹੜੀ ਆ ਕਿਸਾਨੀ ਆ, ਉਹ ਦੋ ਕਨਾਲ ਦੀ ਫਾਰਮਿੰਗ ਤੋਂ ਸ਼ੁਰੂ ਹੁੰਦੀ ਆ, ਜਿਹਦੇ ਨਾਲ ਵਿਸ਼ਵ ਵਪਾਰ ਦੀਆਂ ਨੀਤੀਆਂ ਤਹਿਤ ਮੁਕਾਬਲਾ ਕਰਾ ਰਹੇ ਆ। ਉਹਨਾਂ ਦੀ ਦੋ ਸੌ ਏਕੜ ਤੋਂ ਫਾਰਮ ਸ਼ੁਰੂ ਹੁੰਦੀ ਉੱਪਰ ਨੂੰ। ਐਂ ਆ ਵੀ ਜਿਵੇਂ ਟਾਟਾ ਸਪਾਰੀ ਦਾ ਮੁਕਾਬਲਾ ਘੜੁੱਕੇ ਨਾਲ ਕਰਾ ਰਹੇ ਆ।
ਬਿਲਕੁਲ, ਡੈਫੀਨੇਟਲੀ।
ਇਹ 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 ਘੜੁੱਕੇ ਦੀਆਂ ਫੱਟੀਆਂ ਜਿਹੜੀਆਂ ਉਹ ਸ਼ੰਭੂ ਵਾਲੇ ਪੁਲ ਤੱਕ ਖਿਲਰ ਜਾਣੀਆਂ ਵਾ, ਉਹਨੇ ਅੱਗੇ ਰਾਜਪੁਰੇ ਨਹੀਂ ਪਹੁੰਚਣਾ, ਕਿਉਂਕਿ ਟਾਟਾ ਸਪਾਰੀ ਉਹਨਾਂ ਕੋਲੇ।
ਪਹੁੰਚਣਾ।
ਉਹਨਾਂ ਨੇ ਆਪਣੇ ਕਿਸਾਨ ਨੂੰ ਪਚਾਸੀ ਹਜ਼ਾਰ ਡਾਲਰ ਜਿਹੜੀ ਉਹ ਸਬਸਿਡੀ ਡਾਲਰਾਂ 'ਚ, ਸਾਡੀ ਦੋ ਸੌ ਉਨਾਨਵੇਂ ਆ, ਉਹ ਵੀ ਪਤਾ ਨਹੀਂ ਕਿਹੜੀ ਗੁੱਠ ਚੋਂ ਕਿਤਨਾ ਮਿਲਣੀ, ਕਿਤਨਾ ਨਹੀਂ ਮਿਲਣੀ।
ਹਾਂ
ਮਤਲਬ ਮ- ਮਤਲਬ ਫਰਕ ਵੇਖ ਲਓ ਕਿੰਨਾ ਵਾ। ਅਸਲ ਦੇ ਵਿੱਚ ਜਿਹੜੇ ਦੇਸ਼ ਹੁਣ ਉਹ ਵਿਸ਼ਵ ਵਪਾਰ ਦੀਆਂ ਨੀਤੀਆਂ ਤਹਿਤ ਫਸੇ ਆ, ਉਹਨਾਂ ਨੂੰ ਵੀ ਇਸ ਮੈਦਾਨ ਦੇ ਵਿੱਚ ਆਉਣਾ ਪਿਆ। ਸੰਤਾਲੀ ਦੇਸ਼ਾਂ ਦੇ ਵਿੱਚੋਂ ਸਤਾਈ ਦੇਸ਼, ਉਹਨਾਂ ਨੇ ਛੱਬੀ ਨੂੰ ਵਿਰੋਧ ਕੀਤਾ ਵਿਸ਼ਵ ਵਪਾਰ ਦੀਆਂ ਨੀਤੀਆਂ ਦਾ।
ਇੱਕ ਇੱਕ ਹੋਰ ਚੀਜ਼ ਇੱਥੇ ਆ ਗਈ, ਮੈਂ ਇਹ ਮੇਰਾ ਮੇਰਾ ਆਈਡੀਆ, ਹੋ ਸਕਦਾ ਇਹ ਚੀਜ਼ ਇੰਪਲੀਮੈਂਟ ਹੋ ਗਈ ਹੋਵੇ ਕਿ ਕੀ ਜਿਵੇਂ ਹੁਣ ਕਈ ਦੇਸ਼ ਨੇ, ਘੱਟੋ ਘੱਟ ਤੁਸੀਂ ਦੱਸਿਆ ਕਿ ਪੱਚੀ ਛੱਬੀ ਦੇਸ਼ ਨੇ, ਉਧਰਲੇ ਪਾਸੇ ਯੂਰਪ ਦੀਆਂ ਸਾਰੀਆਂ ਕੰਟਰੀਆਂ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਸਾਰੇ ਜਾਣੇ ਤੁਸੀਂ ਖੜੇ ਹੋ ਜੀ ਇੱਥੇ, ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੂੰਗਾ ਸਾਰਿਆਂ ਨੂੰ, ਮੇਰੇ ਮਨ ਦੇ ਵਿੱਚ ਆਈ ਹੈ, ਤੁਹਾਡੇ ਨਾਲ ਹੀ ਮੈਂ ਗੱਲ ਸਾਂਝੀ ਕਰਦਾ ਕਿ ਕੀ ਜਿਹੜੇ ਸਾਡੇ ਕਿਸਾਨ ਇੱਥੇ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਹੁਣ ਪੰਗਾ ਕੱਲਾ ਕੇਂਦਰ ਸਰਕਾਰ ਨਾਲ ਨਹੀਂ ਰਹਿ ਗਿਆ, ਅਸੀਂ ਡਬਲਯੂ ਟੀ ਓ ਦੇ ਚ- ਜਾਲ ਦੇ ਵਿੱਚ ਵੀ ਫਸਦੇ ਜਾ ਰਹੇ ਆ, ਕਿਸਾਨ ਇਹ ਕਹਿੰਦੇ ਆ ਨਾ, ਕੀ ਸਾਨੂੰ ਉਹਨਾਂ ਕਿਸਾਨਾਂ ਨਾਲ, ਉਹਨਾਂ ਜਥੇਬੰਦੀਆਂ ਨਾਲ ਸੰਪਰਕ ਨਹੀਂ ਕਰਨਾ ਚਾਹੀਦਾ ਕਿ ਅਸੀਂ ਜਿਹੜਾ ਇਹ ਅੰਦੋਲਨ ਹੁਣ ਤੱਕ ਦੇਸ਼ ਦੇ ਵਿੱਚ ਹੀ ਕਰਦੇ ਆਏ ਆ, ਇਹਨੂੰ ਅਸੀਂ ਵਿਸ਼ਵ ਪੱਧਰ ਦੇ ਉੱਤੇ ਜਿੰਨੇ ਵੀ ਕਿਸਾਨ ਹੈਗੇ ਨੇ ਪੂਰੀ ਦੁਨੀਆ ਦੇ ਵਿੱਚ, ਉਹਨਾਂ ਦੇ ਨਾਲ ਅਸੀਂ ਆਪਣਾ ਕੰਟੈਕਟ ਕਰਕੇ ਅਸੀਂ ਇਹਨੂੰ ਵਿਸ਼ਵ ਪੱਧਰ ਦੇ ਉੱਤੇ ਲੈ ਕੇ ਜਾਈਏ ਤੇ ਡਬਲਯੂ ਟੀ ਓ ਦਾ ਮੁਕਾਬਲਾ ਕਰੀਏ? ਕੀ ਸਾਨੂੰ ਉਹਨਾਂ ਕੰਟਰੀਆਂ ਦੇ, ਯੂਰਪੀਅਨ ਕੰਟਰੀਆਂ ਦੇ ਕਿਸਾਨਾਂ ਦੇ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨਾਲ ਕੰਟੈਕਟ ਨਹੀਂ ਕਰਨਾ ਚਾਹੀਦਾ?
ਬਿਲਕੁਲ ਬਿਲਕੁਲ। ਇੱਥੇ ਦੋ ਗੱਲਾਂ ਵਾ।
ਹਾਂਜੀ।
ਇੱਕ ਤਾਂ ਕਹਿ ਰਹੇ ਤੁਸੀਂ ਵੀ ਫਸਦੇ ਜਾ ਰਹੇ ਜੀ, ਅਸੀਂ ਕਹਿੰਦੇ ਫਸਦੇ ਨਹੀਂ ਜਾ ਰਹੇ, ਉੱਨੀ ਸੌ ਪਚਾਨਵੇਂ ਤੋਂ ਫਸੇ ਹੋਏ ਆ।
ਜਦੋਂ ਵਿਸ਼ਵ ਵਪਾਰ ਦੀਆਂ ਨੀਤੀਆਂ ਦੇ ਉੱਤੇ ਸਾਈਨ ਕਰਤੇ ਸੀ, ਅਡਵਾਨੀ ਜੀ ਨੇ ਵੀ ਕੀਤੇ, ਵਾਜਪਾਈ ਨੇ ਵੀ ਕੀਤੇ ਆ, ਸੋਨੀਆ ਜੀ ਨੇ ਵੀ ਕੀਤੇ ਆ, ਮਨਮੋਹਨ ਸਿੰਘ ਨੇ ਵੀ ਕੀਤੇ ਆ, ਬਾਦਲਾਂ ਵੀ ਕੀਤੇ ਆ, ਕੈਪਟਨਾਂ ਵੀ ਕੀਤੇ ਆ, ਬਾਕੀ ਜਿਹੜੀਆਂ ਖੇਤਰੀਆਂ ਪਾਰਟੀਆਂ ਨੂੰ ਚਲਾਉਣ ਲਈ ਉਹਨਾਂ ਦੇ ਆਗੂ ਸੀਗੇ, ਉਹਨਾਂ ਨੇ ਵੀ ਕੀਤੇ ਆ।
ਓਕੇ, ਹੂੰ, ਠੀਕ ਹੈ, ਹਾਂ, ਹੂੰ, ਅੱਛਾ ਜੀ,
ਉਦੋਂ ਤੋਂ ਲਾਗੂ ਕਿਵੇਂ ਕਰਨਾ ਵਾ, ਉਹ ਲਾਗੂ ਕਰਨ ਦੀਆਂ ਤਜਵੀਜ਼ਾਂ ਵੱਖ-ਵੱਖ ਬਣਾਈਆਂ ਜਾ ਰਹੀਆਂ ਤੇ ਸਮੇਂ-ਸਮੇਂ ਤੇ ਉਹਨਾਂ ਨੂੰ ਲਾਗੂ ਕਰਨ ਲਈ ਆ ਰਹੇ ਆ।
ਹੂੰ, ਹਾਂ,
ਪਿਛਲੇ ਸਤਾਰਾਂ ਸਾਲਾਂ ਤੋਂ ਦੇਸ਼ ਦੀ ਸਾਰੀ ਐਮਐਸਪੀ ਚੁੱਕ ਲਈ ਆ।
ਹੂੰ,
ਕੋਈ ਵੀ ਚੀਜ਼ ਹੁਣ ਜਾ ਕੇ ਤੁਸੀਂ ਉਹ ਆਪਣੀ ਬੈਲਟ ਵਾ ਕੇਰਲਾ ਵਾਲੀ ਸਾਊਥ ਇੰਡੀਅਨ ਦੀ, ਉੱਥੇ ਪਾਮ ਪੋਲੀਨ ਆਇਲ ਦਾ ਰੇਟ ਪੁੱਛ ਲਓ, ਮਸਟਰਡ ਆਇਲ ਦਾ ਪੁੱਛ ਲਓ, ਕੋਕੋਨਟ ਦਾ ਪੁੱਛ ਲਓ, ਉਹ ਰੁਪਈਏ ਕਿਲੋ ਨਹੀਂ ਕੋਈ ਪੁੱਛ ਰਿਹਾ।
ਹਾਂਜੀ ਹਾਂਜੀ, ਪਾਮ, ਹੂੰ,
ਇੱਥੇ ਜੇ ਕਿਤੇ ਡਾਕਟਰ ਕਹਿ ਦੇਵੇ ਵੀ ਸੈੱਲ ਘਟ ਗਿਆ, ਨਾਰੀਅਲ ਪੀਣਾ ਵਾ, ਉਹਨੂੰ ਸੱਠ ਰੁਪਏ ਤੋਂ ਘੱਟ ਨਹੀਂ ਮਿਲਦਾ।
ਹਾਂ, ਬਿਲਕੁਲ,
ਜਿਹੜਾ ਇੱਥੇ ਨਾਰੀਅਲ ਆ ਰਿਹਾ ਉਹ ਕਾਰਪੋਰੇਟਰ ਦਾ ਆ ਰਿਹਾ, ਉੱਥੇ ਜਿਹੜਾ ਤੇਲ ਪਿਆ ਉਹ ਕਿਸਾਨ ਦਾ ਪਿਆ ਵਾ।
ਅੱਛਾ,
ਐਸ ਕਰਕੇ ਸਾਰਾ ਕੁਝ ਆਪਣੇ ਨੀਚੇ ਲਿਆਉਣ ਵਾਸਤੇ, ਥੱਲੇ ਲਿਆਉਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ।
ਠੀਕ ਹੈ, ਹੂੰ
ਤੇ ਇਹਦੇ ਤੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ, ਕਿਸਾਨ ਮਜ਼ਦੂਰ ਨਾਲੋਂ ਜਿਹਨੇ ਖਰੀਦ ਕੇ ਸਾਰਾ ਕੁਝ ਖਾਣਾ ਵਾ, ਉਹਨੂੰ ਐਮਐਸਪੀ ਦੀ ਵੱਧ ਲੋੜ ਆ।
ਹੂੰ ਹੂੰ, ਹਾਂ, ਸਮਝੋ ਜੀ, ਹਾਂ,
ਹਰੇਕ ਚੀਜ਼ ਤੇ ਹਰੇਕ ਚੀਜ਼ ਤੇ ਐਮਐਸਪੀ ਜ਼ਰੂਰੀ ਆ।
ਬਿਲਕੁਲ,
ਦੁੱਧ, ਫਲ, ਸਬਜ਼ੀਆਂ, ਤੇਲ, ਕਣਕ, ਦਾਲ, ਕੋਈ ਚੀਜ਼ ਐਮਐਸਪੀ ਤੋਂ ਬਾਹਰ ਨਹੀਂ ਚਾਹੀਦੀ।
ਹੂੰ
ਕਣਕ ਦੇ ਉੱਤੇ ਐਮਐਸਪੀ ਹੈ, ਪੰਜਾਬ ਹਰਿਆਣੇ ਦੇ ਵਿੱਚ ਬਾਈ ਰੁਪਏ ਕਿਲੋ ਵਿਕਦੀ ਆ, ਆਟਾ ਪੱਚੀ ਰੁਪਏ ਮਿਲ ਜਾਂਦਾ।
ਹੂੰ ਹੂੰ ਹੂੰ
ਝੋਨੇ ਦੇ ਉੱਤੇ ਐਮਐਸਪੀ ਹੈ, ਵੀਹ ਵੀਹ ਬਾਈ ਰੁਪਏ ਕਿਲੋ ਵਿਕਿਆ, ਚਾਲੀ ਪੰਤਾਲੀ ਰੁਪਏ ਕਿਲੋ ਛੜੇ ਛੜਾਏ ਚੌਲ ਮਿਲ ਜਾਂਦੇ ਆ।
ਹੂੰ,
ਬਾਸਮਤੀ ਵੀ ਚੌਲਾਂ ਦੀ ਵੈਰਾਈਟੀ ਆ, ਉੱਤੇ ਐਮਐਸਪੀ ਨਹੀਂ, ਬੇਸ਼ੱਕ ਕਿਸਾਨ ਤੋਂ ਵੀਹ ਰੁਪਏ ਕਿਲੋ ਖਰੀਦ ਲਈ।
ਬਿਲਕੁਲ, ਹੂੰ ਹੂੰ,
ਔਰ ਜਦੋਂ ਖਪਤਕਾਰ ਨੂੰ ਮਿਲਣੀ ਆ, ਉੱਤੇ ਲਾਲ ਕਿਲਾ ਬ੍ਰਾਂਡ ਲਾ ਕੇ ਉਹ ਭਾਵੇਂ ਪੰਜ ਕਿਲੋ ਦੀ ਥੈਲੀ ਜਿਹੜੀ ਹੈ ਨਾ, ਉਹ ਹਜ਼ਾਰ ਰੁਪਏ ਦੀ ਵੇਚਣ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ।
ਹਾਂ ਹਾਂ, ਲੋਕਾਂ ਨੂੰ ਵੀ ਸਮਝਣਾ ਪਊਗਾ, ਲੋਕਾਂ ਨੂੰ ਵੀ ਇਹ, ਹਾਂ
ਆ ਆ ਵਾ ਆ ਵਾ ਜਦੋਂ ਸਟੋਰ ਦੇ ਸਟੋਰ ਦੇ ਵਿੱਚ ਆਣ ਕੇ ਸੇਬ ਟਿਕ ਗਿਆ, ਸਟੋਰ ਦੇ ਵਿੱਚ ਗੰਢਾ ਟਿਕ ਗਿਆ, ਟਮਾਟਰ ਟਿਕ ਗਿਆ, ਲਸਣ ਟਿਕ ਗਿਆ, ਉਹ ਜਿਹੜਾ ਪੈਦਾਵਾਰ ਕਰਨ ਵਾਲੇ ਤੋਂ ਦੋ ਰੁਪਏ, ਚਾਰ ਰੁਪਏ, ਪੰਜ ਰੁਪਏ ਆਇਆ, ਦਸ ਰੁਪਏ ਤੱਕ, ਜਦੋਂ ਆਣ ਕੇ ਸਟੋਰ ਦੇ ਵਿੱਚ ਟਿਕ ਗਿਆ, ਫੇਰ ਨਕਲੀ ਕਿਲਤ ਪੈਦਾ ਕਰਦੇ ਆ।
ਹਾਂ ਹਾਂ, ਲੈ ਲਿਆ, ਹਾਂ, ਠੀਕ ਹੈ ਜੀ, ਹੂੰ ਹੂੰ,
ਨਕਲੀ ਕਿਲਤ ਪੈਦਾ ਕਰਕੇ ਤੇ ਉਹਨੂੰ ਚਾਰ ਸੌ ਰੁਪਏ ਕਿਲੋ ਮੰਡੀ ਚ ਉਤਾਰਦੇ ਆ।
ਹਾਂ, ਉਹਨਾਂ ਦਾ ਹੀ ਜਿਹੜੇ ਜਿਹੜੇ ਉਤਾਰਦੇ ਨੇ, ਹਾਂ, ਕਾਰਪੋਰੇਟਾਂ ਦਾ।
ਫਾਇਦਾ ਕਿਹਦਾ ਹੋਇਆ? ਕਾਰ ਕਾਰਪੋ ਕਾਰਪੋਰੇਟਰ ਦਾ। ਕਾਰਪੋਰੇਟਰ। ਅਸੀਂ ਚਾਹੁੰਦੇ ਆ ਵੀ ਇਹਦੇ ਨਾਲ ਜਿਵੇਂ ਐਮਐਸਪੀ ਜ਼ਰੂਰੀ ਆ, ਐਮ ਆਰ ਪੀ ਵੀ ਜ਼ਰੂਰੀ ਆ।
ਹੂੰ ਹੂੰ, ਐਮ ਆਰ ਪੀ ਵੀ ਜ਼ਰੂਰੀ, ਹੂੰ
ਜਿਹੜੀ ਚੀਜ਼ ਪੈਦਾ ਕਰਨ ਵਾਲੇ ਤੋਂ ਵੀਹ ਰੁਪਏ ਦੀ ਖਰੀਦੀ ਗਈ ਆ, ਉਹਨੂੰ ਪੱਚੀ ਰੁਪਏ, ਤੀਹ ਰੁਪਏ ਤੋਂ ਵੱਧ ਬਾਜ਼ਾਰ 'ਚ ਨਾ ਉਤਾਰਿਆ ਜਾਵੇ, ਤਾਂ ਜੋ ਗਰੀਬ ਦਾ ਚੁੱਲ੍ਹਾ ਖਰੀਦ ਕੇ ਖਾਣ ਲਈ ਦਵੇ ਤਪਦਾ ਰਹੇ।
ਹੂੰ, ਗਰੀਬ, ਬਿਲਕੁਲ। ਤੇ ਹੂੰ,
ਇਹਨੂੰ ਸਾਰੇ ਕੁਝ ਨੂੰ ਬਚਾਉਣ ਵਾਸਤੇ ਸਾਰਿਆਂ ਵਰਗਾਂ ਦੇ ਪੂਰਨ ਸਹਿਯੋਗ ਦੀ ਲੋੜ ਆ।
ਹਾਂ, ਇਹ ਤੇ ਆਪਣੀ ਹੋ ਗਈ ਦੇਸ਼ ਪੱਧਰ ਦੀ ਗੱਲ। ਉਹੀ ਮੇਰਾ ਸਵਾਲ ਉੱਥੇ ਹੈ ਕਿ ਕੀ ਸਾਨੂੰ ਉਹਨਾਂ ਦੇ ਨਾਲ ਕੰਟੈਕਟ ਕਰਕੇ ਆਪਦੀਆਂ ਮੁਸ਼ਕਲਾਂ ਉਹਨਾਂ ਨੂੰ ਦੱਸੀਏ, ਉਹ ਸਾਡੇ ਨਾਲ ਸਾਰਾ ਕੁਝ ਸ਼ੇਅਰ ਕਰਨ ਤੇ ਅਸੀਂ ਇਹਨੂੰ ਵਿਸ਼ਵ ਪੱਧਰ ਤੇ ਲੈ ਜਾਈਏ, ਕੀ ਉਹ ਕਰਨਾ ਨਹੀਂ ਚਾਹੀਦਾ ਸਾਡੀਆਂ ਜਥੇਬੰਦੀਆਂ ਨੂੰ?
ਬਿਲਕੁਲ ਬਿਲਕੁਲ ਇਹ ਕਰਨਾ ਚਾਹੀਦਾ ਤੇ ਇਹਦੇ ਤੇ ਤਿਆਰੀਆਂ ਵੀ ਤੇ ਕਰ ਵੀ ਰਹੇ ਆ।
ਹਾਂ, ਓਕੇ,
ਪਹਿਲੇ ਤੇਰਾਂ ਮਹੀਨੇ ਜਿਹੜਾ ਅੰਦੋਲਨ ਚੱਲਿਆ ਸੀ, ਉਹਨਾਂ ਤੇਰਾਂ ਮਹੀਨਿਆਂ ਦੇ ਅੰਦੋਲਨ ਤੋਂ, ਤੁਹਾਡੀ ਤਪੱਸਿਆ ਤੋਂ ਬਾਹਰ ਦੇ ਦੇਸ਼ਾਂ ਨੇ ਸਿੱਖ ਕੇ ਤੇ ਐਰਕੀ ਕਈ ਉਹਨਾਂ ਨੇ ਜਿਹੜੀਆਂ ਆਪਣੀਆਂ ਰਾਜਧਾਨੀਆਂ ਘੇਰੀਆਂ ਵਾ।
ਹਾਂਜੀ, ਬਿਲਕੁਲ, ਹਾਂ, ਡੈਫੀਨੇਟਲੀ,
ਜਦੋਂ ਇੱਥੇ ਅੰਦੋਲਨ ਸ਼ੁਰੂ ਹੋ ਗਿਆ, ਉਦੋਂ ਡਬਲਯੂ ਟੀ ਓ ਦੀ ਮੀਟਿੰਗ ਹੋਈ ਅਬੂ ਧਾਬੀ, ਛੱਬੀ ਤੋਂ ਉਨੱਤੀ ਤੱਕ ਚਾਰ ਦਿਨ ਸੰਪੰਨ ਨਹੀਂ ਹੋ ਸਕੀ।
ਅੱਛਾ ਜੀ, ਹਾਂ ਹਾਂ,
ਪਝੱਤਰ ਹਜ਼ਾਰ ਤੋਂ ਵੱਧ ਲੋਕ ਯੂਰਪ ਕੰਟਰੀਆਂ ਚੋਂ ਆਏ ਆ ਵਿਰੋਧ ਕਰਨ ਵਾਸਤੇ ਵੀ ਇਹ ਸਾਨੂੰ ਵਿਸ਼ਵ ਵਪਾਰ ਦੀਆਂ ਨੀਤੀਆਂ ਚਾਹੀਦੀਆਂ ਨਹੀਂ, ਵੀ ਪੰਜ ਸੱਤ ਘਰ ਇੱਥੇ ਗਲਬਾ ਰੱਖਣ ਹਰੇਕ ਸੈਕਟਰ ਦੇ ਉੱਤੇ, ਉਹ ਸਾਨੂੰ ਮਨਜ਼ੂਰ ਨਹੀਂ, ਕਿਉਂਕਿ ਸਾਡਾ ਜੀ ਕਰੇ ਆਪਣਾ ਸਬਜ਼ੀ ਬੀਜਣ ਦਾ, ਸਾਡਾ ਜੀ ਕਰੇ ਪੱਠੇ ਬੀਜਣ ਦਾ ਪੈਲੀ ਦੇ ਵਿੱਚ, ਤੇ ਉਹ ਅਗਲਾ ਕਹੇ ਸਰੋਂ ਲਾ, ਅਗਲਾ ਕਹੇ ਗੋਂਗਲੂ ਲਾ ਜਾਂ ਆਪਣਾ ਆਲੂ ਲਾ।
ਅੱਛਾ, ਹਾਂ, ਹਾਂ, ਬਿਲਕੁਲ ਨਹੀਂ ਹੈ। ਹਾਂ, ਬਿਲਕੁਲ।
ਇਹ ਸਾਨੂੰ ਕਦੀ ਵਾਰਾ ਨਹੀਂ ਖਾਂਦਾ, ਕਿਉਂਕਿ ਜਿਹੜੀ ਚੀਜ਼ ਸਾਡੇ ਪੇਂਡੂ ਭਾਈਚਾਰਿਆਂ ਨੂੰ, ਸ਼ਹਿਰੀ ਭਾਈਚਾਰਿਆਂ ਨੂੰ ਲੋੜ ਵਾ, ਅਸੀਂ ਉਹ ਬਾਜ਼ਾਰ ਦੇ ਵਿੱਚ ਤਿਆਰੀਏ ਤੇ ਉਹੀ ਆਪਣੇ ਖੇਤਾਂ ਦੇ ਵਿੱਚ ਬੀਜੀਏ, ਇਹ ਸਮਾਜ ਫਿਰ ਸੁੰਦਰ ਬਣੂਗਾ।
ਹਾਂ, ਬਿਲਕੁਲ। ਹੂੰ
ਜੇ ਉਹਨਾਂ ਦੇ ਮੁਤਾਬਕ ਚੱਲਾਂਗੇ ਤੇ ਉਹਨਾਂ ਨੇ ਸਾਡੀ ਜਿਹੜੀ ਆ ਖਪਤ ਵਾ ਉਹ ਨਹੀਂ ਵੇਖਣੀ ਵੀ ਇਹਨਾਂ ਦੀ ਖਪਤ ਕਿੰਨੀ ਆ, ਉਹਨਾਂ ਨੇ ਵੇਖਣਾ ਵੀ ਇਸ ਖਪਤ ਦੇ ਵਿੱਚੋਂ ਸਾਨੂੰ ਮੁਨਾਫਾ ਕਿੰਨਾ ਆਉਂਦਾ।
ਮੁਨਾਫਾ ਕਿੰਨਾ ਹੁੰਦਾ। ਹਾਂ, ਤੇ ਹੁਣ ਆਖਰੀ ਸਵਾਲ ਹੈ ਜੀ, ਅੱਜ ਦਾ ਕੀ ਪ੍ਰੋਗਰਾਮ ਆ ਰੇਲਾਂ ਰੋਕਣ ਦਾ ਤੇ ਇੱਥੋਂ ਸ਼ੰਭੂ ਬਾਰਡਰ ਦੇ ਉੱਤੋਂ ਕਿਸ ਤਰੀਕੇ ਦੀ ਤਕਰੀਬ ਹੈ ਜਿਹੜੀ ਉਹ ਸੋਚੀ ਗਈ ਹੈ?
ਅੱਜ ਸਾਰੇ ਦੇਸ਼ ਭਰ ਦੇ ਵਿੱਚ ਕਰੀਬ ਲਗਭਗ ਤੇਰਾਂ ਸਟੇਟਾਂ ਦੇ ਵਿੱਚ ਮਤਲਬ ਰੇਲ ਰੋਕੋ ਜਿਹੜਾ ਵਾ ਉਹ ਸੰਪੰਨ ਹੋਊਗਾ।
ਹਾਂਜੀ, ਹੋਊਗਾ।
ਠੀਕ ਆ, ਸਰਕਾਰ ਕਿਤੇ ਜਿੱਥੇ ਮਾੜੀਆਂ ਧਿਰਾਂ ਜ਼ਬਰ ਵੀ ਕਰ ਸਕਦੀ ਆ, ਇੱਥੇ ਵੀ ਕਰ ਸਕਦੀ, ਸਰਕਾਰ ਵੱਡੀ ਆ, ਪਰ ਸਾਡਾ ਇਹ ਪੀਸਫੁਲੀ ਆ ਚਾਰ ਘੰਟੇ ਦਾ, ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਦੇ ਵਿੱਚ ਬਵੰਜਾ ਥਾਵਾਂ ਦੇ ਉੱਤੇ ਜਾਮ ਆ।
ਹੂੰ ਹਾਂਜੀ ਜੀ।
ਇਸੇ ਤਰ੍ਹਾਂ ਹਰਿਆਣੇ ਦੇ ਵਿੱਚ, ਇਸੇ ਤਰ੍ਹਾਂ ਯੂਪੀ ਦੇ ਵਿੱਚ, ਇਸੇ ਤਰ੍ਹਾਂ ਸਾਊਥ ਭਾਰਤ ਦੇ ਵਿੱਚ, ਇਸ ਤਰ੍ਹਾਂ ਰਾਜਸਥਾਨ ਦੇ ਵਿੱਚ ਚਾਰ ਘੰਟੇ ਦਾ ਵਾ। ਇਹਦੋਂ ਬਾਅਦ ਅਗਲਾ ਐਕਸ਼ਨ ਜਿਹੜਾ ਕੀ ਹੋਊਗਾ, ਉਹ 'ਤੇ ਦੋਵਾਂ ਫੋਰਮਾਂ ਦੀ ਫਿਰ ਗੱਲਬਾਤ ਕਰਕੇ ਫਿਰ ਏਜੰਡਾ ਤੈਅ ਕੀਤਾ ਜਾਊਗਾ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਤੁਸੀਂ ਕਿਸਾਨ ਵੀ ਵੇਖ ਲਓ ਇੱਥੇ ਖੜੇ ਨੇ, ਕਿਸਾਨਾਂ ਨੇ ਵੀ ਗੱਲ ਗੌਰ ਦੇ ਨਾਲ ਸੁਣੀ ਹੈ। ਅਸੀਂ ਵੀ ਜਿੰਨੇ ਜਿੰਨੇ ਵੀ ਸਵਾਲ ਹੈਗੇ ਸੀ ਉਹਨਾਂ ਦੇ ਉੱਤੇ ਕਲੈਰੀਫਿਕੇਸ਼ਨ ਲੈਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਤਰੀਕੇ ਦੇ ਨਾਲ ਕਿਸਾਨਾਂ ਦਾ ਗੁੱਸਾ ਦਿਖਾਈ ਦੇ ਰਿਹਾ, ਗੁੱਸਾ ਇੱਥੇ ਜ਼ਾਹਿਰ ਹੋ ਰਿਹਾ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਆਖ ਰਿਹਾ ਕਿ ਕਾਰਪੋਰੇਟ ਘਰਾਣੇ ਸਾਡੀਆਂ ਜ਼ਮੀਨਾਂ ਦੇ ਉੱਤੇ ਆਪਣਾ ਹੱਕ ਜਤਾਉਣ ਦੀ ਕੋਸ਼ਿਸ਼ ਕਰ ਰਿਹਾ, ਜਦਕਿ ਸਾਰੀਆਂ ਚੀਜ਼ਾਂ ਸਾਡੀਆਂ ਖੁਦ ਦੀ ਪ੍ਰਾਪਰਟੀਆਂ ਨੇ ਤੇ ਅਸੀਂ ਉਹ ਚੀਜ਼ ਦੇ ਵਿੱਚ ਨਹੀਂ ਫਸਣਾ ਚਾਹੁੰਦੇ, ਉਹਦੇ ਚੀਜ਼ ਦੇ ਵਿੱਚੋਂ ਬਾਹਰ ਨਿਕਲਣਾ ਚਾਹੁੰਦੇ ਆ ਜਿਸ ਚੀਜ਼ ਦੇ ਤਹਿਤ ਸਾਡੇ ਕੋਲੋਂ ਉਹ ਫਸਲਾਂ ਬਿਜਵਾਇਆ ਕਰਨਗੇ। ਉਹ ਕਿਹਾ ਕਰਨਗੇ ਕਿ ਤੁਸੀਂ ਆਹ ਚੀਜ਼ ਲਾਉਣੀ ਹੈ, ਪਰ ਸਾਡਾ ਉਹ ਚੀਜ਼ ਲਾਉਣ ਦਾ ਦਿਲ ਨਹੀਂ ਹੋਇਆ ਕਰੂਗਾ, ਪਰ ਸਾਨੂੰ ਫਿਰ ਵੀ ਮਜਬੂਰੀ ਬਸ ਲਾਉਣੀ ਪਿਆ ਕਰੇਗੀ। ਇਹ ਕਿਸਾਨ ਕਹਿ ਰਿਹਾ ਕਿ ਅਸੀਂ ਉਹ ਚੀਜ਼ ਦੇ ਵਿੱਚ ਨਹੀਂ ਫਸਣਾ ਚਾਹੁੰਦੇ। ਅਤੇ ਦੂਜੀ ਗੱਲ, ਲੋਕਾਂ ਨੂੰ ਵੀ ਇਸ ਚੀਜ਼ ਨੂੰ ਲੈ ਕੇ ਜਿਹੜਾ ਲੋਕਾਂ ਦੇ ਦਿਮਾਗ ਦੇ ਵਿੱਚ ਵੀ ਇਹ ਚੀਜ਼ ਬੈਠਣੀ ਚਾਹੀਦੀ ਹੈ ਕਿ ਜੇਕਰ ਕਿਸਾਨਾਂ ਦੇ ਨਾਲ ਧੱਕਾ ਹੋਏਗਾ, ਕਿਸਾਨ ਡੁੱਬੇਗਾ ਤੇ ਸਭ ਕੁਝ ਹੀ ਡੁੱਬ ਜਾਏਗਾ। ਇੱਕ ਕਹਾਵਤ ਹੈ, ਕਹਿੰਦੇ ਜੇ ਮੱਝ ਮਰ ਗਈ ਤਾਂ ਜਿਉਂਦੀਆਂ ਜੂਆਂ ਨੇ ਵੀ ਨਹੀਂ ਰਹਿਣਾ। ਇੱਥੇ ਉਹ ਚੀਜ਼ ਇੰਪਲੀਮੈਂਟ ਹੁੰਦੀ ਹੈ, ਜੇ ਕਿਸਾਨ ਮਰ ਗਿਆ, ਜੇ ਕਿਸਾਨ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਦੇ ਵਿੱਚ ਬਾਕੀ ਜਿਹੜੇ ਬੈਠੇ ਨੇ, ਜਿਹੜੇ ਘਰਾਂ ਦੇ ਵਿੱਚ ਬੈਠ ਕੇ ਕਿਸਾਨਾਂ ਨੂੰ ਅਬਾ ਤਬਾ ਬੋਲਦੇ ਰਹਿੰਦੇ ਨੇ, ਉਹਨਾਂ ਦੇ ਉੱਤੇ ਸਿੱਧਾ ਸਿੱਧਾ ਪ੍ਰਭਾਵ ਪਏਗਾ। ਪਰ ਉਸ ਵੇਲੇ ਤੱਕ ਦੇਰ ਹੋ ਚੁੱਕੀ ਹੋਏਗੀ। ਉਹਨਾਂ ਦੀ ਆਵਾਜ਼ ਚੁੱਕਣ ਵਾਲਾ, ਉਹਨਾਂ ਦੇ ਲਈ ਇਸ ਤਰੀਕੇ ਦੇ ਧਰਨੇ ਲਾਉਣ ਵਾਲਾ, ਉਹਨਾਂ ਦੇ ਲਈ ਅਥਰੂ ਗੈਸ ਦੇ ਗੋਲਿਆਂ ਦੇ ਆਪਣੇ ਢੂਹਿਆਂ ਤੇ ਖਾਣ ਵਾਲਾ, ਉਹਨਾਂ ਦੇ ਲਈ ਆਪਣੇ ਸਿਰ ਦੇ ਵਿੱਚ ਰਾਈਫਲਾਂ ਦੀਆਂ ਗੋਲੀਆਂ ਖਾਣ ਵਾਲਾ, ਉਹਨਾਂ ਦੇ ਲਈ ਸਿਲਵਰ ਬੰਬਾਂ ਦਾ ਸਾਹਮਣਾ ਕਰਨ ਵਾਲਾ ਕੋਈ ਵੀ ਨਹੀਂ ਬਚੇਗਾ। ਤੁਸੀਂ ਜੁੜੇ ਸੀ Sky News Punjab ਦੇ ਨਾਲ, ਕੈਮਰਾ ਪਰਸਨ ਅੰਕਿਤ ਦੇ ਨਾਲ ਮਹਿੰਦਰਜੀਤ ਸਿੰਘ ਚਹਿਲ, ਸ਼ੰਭੂ ਬਾਰਡਰ।